ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੇ ਦੁਖ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਅੱਜ ਹਾਲਾਤ ਪੰਜਾਬ ਦੇ ਤੇ ਪੰਜਾਬੀਆਂ ਦੇ ਇਸ ਝਾੜੂ ਵਾਲੀ ਪਾਰਟੀ ਨੇ ਇਹ ਜੇ ਬੁਲਹਾਤੇ ਆ ਕਿ ਨਾ ਕੇਵਲ ਇਹਨਾਂ ਨੇ ਪੰਜਾਬੀਆਂ ਨੂੰ ਝੂਠ ਬੋਲ ਕੇ ਪੰਜਾਬੀਆਂ ਨੂੰ ਠੱਗਿਆ ਹੁਣ ਇਹ ਇੰਟਰਨੈਸ਼ਨਲ ਬਾਰਡਰ ਤੇ ਇੰਟਰਨੈਸ਼ਨਲ ਧਰਤੀ ਤੇ ਵੀ ਜਾ ਕੇ ਆਪਦਾ ਝੂਠ ਚਲਾ ਰਹੇ ਥੋੜੇ ਸਾਰਿਆਂ ਦੇ ਧਿਆਨ ਚ ਹੋਣਾ ਆਪ ਪਿਛਲੇ ਕੁਝ ਦਿਨ ਪਹਿਲਾਂ ਹੀ ਇੱਕ ਖਬਰ ਬਾਬਾ ਪ੍ਰਕਾਸ਼ਿਤ ਹੋਈ ਹੈ ਮੈਨੂੰ ਲੱਗਦਾ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਜਦੋਂ ਇੱਕ ਐਮਐਲਏ ਜਿਹੜੇ ਪਹਿਲਾਂ ਆਪਦੇ ਰਹੇ ਐ ਫਿਰ ਉਹ ਕਾਂਗਰਸ 'ਚ ਭੱਜ ਗਏ ਫਿਰ ਉਹ ਐਡੇ ਕੀਮਤੀ ਹੀਰੇ ਸਨ ਪੰਜਾਬ ਦੇ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਵਾਪਸ ਲੈ ਸੰਧੂਆ ਸਾਹਿਬ ਰੋਕੜ ਤੋਂ ਉਹ ਪਹਿਲਾਂ ਵੀ ਇੱਕ ਵਾਰੀ ਕੈਨੇਡਾ ਗਏ ਸੀ ਸਪੀਕਰ ਨਾਲ ਔਰ ਕੈਨੇਡਾ ਉਹਨਾਂ ਨੂੰ ਐਂਟਰ ਕਰਨ ਤੋਂ ਰੋਕਦਾ ਗਿਆ ਸੀ ਹੁਣ ਪਤਾ ਲੱਗਿਆ ਕਿ ਉਹ ਫੇਰ ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ ਇਹਨਾਂ ਦੀ ਸਰਕਾਰ ਨਹੀਂ ਸੀ ਇਹ ਆਪੋਜੀਸ਼ਨ ਚ ਸਨ ਐਤ ਕੀ ਇਹ ਫੇਰ ਕੈਂਡੀਡੇਟ ਗਏ ਔਰ ਇਹਨਾਂ ਨੇ ਉਹਨੂੰ ਫੇਰ ਰੋਕਤਾ ਗਿਆ ਔਰ ਵੇਖੋ ਮੈਂ ਬੜਾ ਹੈਰਾਨਗੀ ਹੁੰਦੀ ਆ ਕਿ ਇਹ ਆਪਣੇ ਪੰਜਾਬ ਦੇ ਸਪੀਕਰ ਸੰਧਵਾ ਸਾਹਿਬ ਨੂੰ ਕਿ ਇਸ ਇਸ਼ੂ ਦੀ ਗੰਭੀਰਤਾ ਦਾ ਨਹੀਂ ਪਤਾ ਇੱਕ ਬੱਚੇ ਨਾਲ ਵੱਦ ਫੈਲੀ ਸ਼ੌਟਮੀ ਦਾ ਐਡਾ ਸੀਰੀਅਸ ਅਰੋਪ ਉਹ ਜਿਹਦਾ ਉਸ ਬੱਚੇ ਦਾ ਮੈਡੀਕਲ ਹੋਇਆ ਹੋਇਆ ਇਹ ਗੱਲ ਇਸਟੈਬਲਿਸ਼ ਹੋਈ ਹੋਈ ਹੈ ਮਗਰ ਇਹਨਾਂ ਨੇ ਆਪ ਦੇ ਲੈਵਲ ਤੇ ਕੰਪਰੋਮਾਈਜ਼ ਕਰ ਲਿਆ ਬਟ ਲੀਗਲੀ दैट ਕੰਪਰੋਮਾਈਜ਼ ਡਸਨਟ ਸਟੈਂਡ ਜਿਹੜਾ ਬੱਚਿਆਂ ਨੂੰ ਫਿਜ਼ੀਕਲੀ ਮੈਂਟਲੀ ਅਬਿਊਜ਼ ਕਰ ਸਕਦਾ ਹੈ ਔਰ ਆਮ ਆਦਮੀ ਪਾਰਟੀ ਕੇਜਰੀਵਾਲ ਉਹਨੂੰ ਟਿਕਟ ਦੇ ਸਕਦੀ ਹੈ ਉਹਨੂੰ ਪਾਰਟੀ ਦਾ ਇੱਕ ਸੀਨੀਅਰ ਲੀਡਰ ਬਣਾ ਸਕਦੀ ਹੈ ਅੱਜ ਉਹ 24 ਘੰਟੇ ਪੰਜਾਬ 'ਚ ਪੰਜਾਬ ਦੇ ਵਜ਼ੀਰਾ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ 'ਚ ਵੀ ਫਿਰਦਾ ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸ਼ਹਿਰ 'ਚ ਸਪੀਕਰ ਕਿਸੇ ਕੁਲਤਾਰ ਸੰਧਵਾ ਜੀ ਨਾਲ ਗਿਆ ਔਰ ਉਹ ਨੂੰ ਫੇਰ ਰੋਕ ਤਾੜ ਲਿਆ ਨਗਰ ਇਸ ਤਰੀਕੇ ਦਾ ਇਨਸਟੈਡ ਆਫ ਸਚਾਈ ਦਾ ਸਾਥ ਦੇਣ ਦੀ ਜਗ੍ਹਾ ਇਹ ਸਪੀਕਰ ਨੇ ਆਪ ਦੀ ਪੋਜੀਸ਼ਨ ਨੂੰ ਮਿਸਯੂਜ਼ ਕੀਤਾ ਪਗਵੰਤ ਮਾਲ ਨੇ ਆਪਦੀ ਹੋਮ ਮਿਨਿਸਟਰੀ ਚੀਫ ਮਿਨਿਸਟਰੀ ਨੂੰ ਮਿਸਯੂਜ਼ ਕੀਤਾ ਔਰ ਇੱਥੇ ਆਪ ਸਰ ਤੇ ਦਬਾਅ ਬਣਾ ਕੇ ਇੱਕ ਚਿੱਠੀ ਜਾਰੀ ਕਰਾਤੀ ਕਿ ਨਹੀਂ ਜੀ ਉਹ ਕੇਸ ਤਾਂ ਨਿਪਟ ਗਿਆ ਮਗਰ ਫੈਕਟ ਆਫ ਦਾ ਮੈਟਰ ਇਜ਼ ਔਰ ਉਹ ਚਿੱਠੀ ਜਿਹੜੀ ਲਿਖੀ ਗਈ ਹੈ ਉਹਦਾ ਨੰਬਰ 17 ਜਨੂਅਰੀ ਦੀ 4696 ਨੰਬਰ ਲੈਟਰ ਹੈ ਮਗਰ ਫੈਕਟ ਆਫ ਦਾ ਮੈਟਰ ਇਜ਼ ਕਿ ਇਹ ਚ ਕੰਪਰੋਮਾਈਜ਼ ਨਹੀਂ ਹੋ ਸਕਦਾ ਇਹ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡਣ ਦੀ ਗੱਲ ਹੈ ਫਿਜ਼ੀਕਲ ਅਬਿਊਜ਼ ਦੀ ਗੱਲ ਹੈ ਮੈਂਟਲ ਟੌਰਚਰ ਦੀ ਗੱਲ ਹੈ ਔਰ ਇਨਸਟੈਡ ਆਫ ਸਟੈਂਡਿੰਗ ਵਿਦ ਦਾ ਪੀੜਤ ਇਹ ਜਾ ਕੇ ਪਾਵਰਫੁਲ ਆਪ ਦੇ ਅਨਮੋਲ ਹੀਰੇਆ ਐਮਐਲਆ ਨਾਲ ਹੀ ਖਲੋਂਦੇ ਸਾਫ ਕਾ ਐਮਐਲਆ ਔਰ ਇਹੀ ਕੁਛ ਕਟਾਰੂ ਚੱਕ ਦੇ ਮਾਮਲੇ ਚ ਵੇਖਣ ਨੂੰ ਮਿਲਿਆ ਔਰ ਬੜੀ ਚੇਤੀ ਮੈਂ ਇੱਕ ਕਿਸੇ ਫੋਰਮ ਤੇ ਜਾ ਕੇ ਇੱਕ ਵੀਡੀਓ ਹੋਰ ਪੇਸ਼ ਕਰੂੰਗਾ ਜਿੱਥੇ ਇੱਕ ਹੋਰ ਮੰਤਰੀ ਇਹ ਜੇ ਕੰਮ ਕਰਵੇ ਮਗਰ ਇਨਸਟੈਡ ਆਫ ਗਲਤ ਨੂੰ ਗਲਤ ਕਹਿਣ ਦੀ ਜਗ੍ਹਾ ਇਹ ਉਹਨਾਂ ਗੁਨਾਹਗਾਰਾਂ ਦੀ ਕਿਵੇਂ ਮਦਦ ਕਰ ਰਿਹਾ ਔਰ ਨਾ ਕੇਵਲ ਪੰਜਾਬ 'ਚ ਹੁਣ ਇੰਟਰਨੈਸ਼ਨਲੀ ਕੈਨੇਡਾ ਜਾ ਕੇ ਝੂਠ ਬੋਲ ਰਿਹਾ ਮੈਂ ਕੈਨੇਡਾ ਦੀ ਸਰਕਾਰ ਨੂੰ ਔਰ ਉੱਥੇ ਬੈਠੇ ਕੈਨੇਡੀਅਨਸ ਨੂੰ ਇਹ ਬੇਨਤੀ ਕਰਦਾ ਕਿ ਇਸ ਤਰ੍ਹਾਂ ਇਹ ਪੰਜਾਬ 'ਚ ਤਾਂ ਲੋਕਾਂ ਨੂੰ ਇਹਨਾਂ ਨੇ ਠੱਗਿਆ ਹੁਣ ਕੈਨੇਡਾ ਆ ਕੇ ਝੂਠ ਬੋਲ ਕੇ ਇਹ ਸ਼ੋਅ ਕਰ ਰਿਹਾ ਕਿ ਨਹੀਂ ਕਿ ਉਹਦੇ 'ਚ ਕੰਪਰੋਮਾਈਜ਼ ਹੋ ਗਿਆ ਲੀਗਲੀਕਲੀ ਕਹਿੰਦੇ ਕਿ ਨੈ버 ਵੀ ਆ ਕੰਪਰੋਮਾਈਜ਼ ਬਿਕੋਜ਼ ਉਹ ਬੱਚਾ ਛੋਟਾ ਸੀ ਇਨਾਂ ਨੇ ਆਪ ਦੇ ਪ੍ਰੈਸ਼ਰ ਹੇਟ ਜਿਵੇਂ ਮਰਜ਼ੀ ਇਹ ਕੇਸ ਚ ਭਾਵੇਂ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਮਗਰ ਲੀਗਲੀ ਕੇਸ ਸਟੈਂਡਸ ਔਰ ਜਿਹੜੇ ਜਿਹੜੇ ਅਫਸਰ ਨੇ ਇਸ ਚ ਗਲਤ ਕੰਮ ਚ ਇਹਨਾਂ ਦਾ ਸਾਥ ਦਿੱਤਾ ਆਈ ਡਿਮਾਂਡ ਐਕਸ਼ਨ ਅਗੇਂਸਟ देम ਆਈ ਡਿਮਾਂਡ ਐਕਸ਼ਨ ਅਗੇਂਸਟ ਦ ਸਪੀਕਰ ਫਾਰ ਲਾਇਇੰਗ ਐਂਡ ਮਿਸਲੀਡਿੰਗ ਐਂਡ ਹੈਲਪਿੰਗ ਸਮਵਨ ਜਿਹੜਾ ਚਾਈਲਡ ਅਬਿਊਜ਼ਲੀ ਅਕਿਊਜ਼ਡ ਹੋਵੇ ਔਰ ਮੈਂ ਸਮਝਦਾ ਪੰਜਾਬ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਯਾਦ ਪੰਜਾਬ ਚ ਦੇਸ਼ ਦੇ ਇੱਕ ਇਹ ਜੀ ਪਿਕਚਰ ਪੰਜਾਬ ਦੇ ਪੰਜਾਬੀਆਂ ਦੀ ਇਹ ਪੇਸ਼ ਕਰ ਰਿਹਾ ਸੋ ਆਈ ਹੋਪ ਜਬ ਪੀਪਲ ਸਿਟਿੰਗ ਇਨ ਕੈਨੇਡਾ ਵਿਲ ਟੇਕ ਨੋਟਿਸ ਆਫ ਥਿਸ ਐਂਡ ਆਸਕ ਫੋਰ ਸਟਰਨ ਐਕਸ਼ਨ ਐਂਡ ਮੇ ਥਟ ਪਰਸਨ ਬੀ Thrown out of there ਐਂਡ ਐਟ ਦ ਸੇਮ ਟਾਈਮ ਦ ਚੀਫ ਮਿਨਿਸਟਰ ਆਫ ਪੰਜਾਬ ਵਿਲ ਟੇਕ ਅ ਸਟ੍ਰਿਕਟ ਐਕਸ਼ਨ ਇਹਦੇ ਖਿਲਾਫ ਸਖਤ ਐਕਸ਼ਨ ਹੋਊਗਾ ਕਾਰਵਾਈ ਹੋਊਗੀ ਜਿਨ੍ਹਾਂ ਨੇ ਇਹ ਜੀ ਦੀ ਮਦਦ ਕੀਤੀ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ